ਅੱਜ ਅਸੀਂ ਪੁਲਿਸ ਡਿਸਟ੍ਰਿਕਟ ਖੰਨਾ ਵਿਖੇ ਇੱਕ ਡਿਸਟ੍ਰਿਕਟ ਲੈਵਲ ਦਰਖਾਸਤ ਡਿਸਪੋਜ਼ਲ ਕੈਂਪੇਨ ਕੀਤਾ ਹੈ। ਕੱਲ ਵੀ ਸਾਰੇ ਅ, ਅਫਸਰਾਂ ਦੇ ਆਫਿਸਿਸ ਵਿੱਚ ਅਤੇ ਥਾਣਿਆਂ ਵਿੱਚ ਵੀ ਦਰਖਾਸਤ ਡਿਸਪੋਜ਼ਲ ਕੈਂਪੇਨ ਸੀ। ਇਸ ਦਾ ਇਹੀ ਟੀਚਾ ਹੈ ਕਿ ਜਿਹੜੇ ਵੀ ਪਬਲਿਕ ਦੇ ਕੋਈ ਗ੍ਰੀਵੈਂਸਸ ਨੇ, ਜਿਹੜੇ ਅਨਰਿਜ਼ੋਲਵਡ ਨੇ ਜਾਂ ਉਹਨਾਂ ਦੇ ਕੋਈ ਸੁਝਾਅ ਨੇ, ਉਹਨਾਂ ਤੇ ਅਸੀਂ ਫੌਰੀ ਤੌਰ ਤੇ ਕਾਰਵਾਈ ਕਰਾਂਗੇ ਕਾਨੂੰਨ ਅਨੁਸਾਰ। ਇੱਥੇ ਮੈਂ ਵੀ ਇਹਨਾਂ ਦੀ ਕੰਪਲੇਂਟ ਸੁਣਨ ਆਈ ਹਾਂ, ਕਿਉਂਕਿ ਕਈ ਕੰਪਲੇਂਟ ਸੁਣੀਆਂ ਨੇ ਜਿਹੜੀ ਥੋੜੀ ਸੈਂਸਿਟਿਵ ਹੁੰਦੀਆਂ ਨੇ, ਜਿਨ੍ਹਾਂ ਨੂੰ ਐਸਕੇਲੇਟ ਕਰਨਾ ਪੈਂਦਾ ਹੈਗਾ ਟੂ ਸੀਨੀਅਰ ਆਫੀਸਰਸ, ਜਾਂ ਫਿਰ ਉਹਨਾਂ ਦੀ ਕਾਫੀ ਲੌਂਗ ਪੈਂਡਿੰਗ ਕੰਪਲੇਂਟਸ ਹੁੰਦੀਆਂ ਨੇ, ਉਹਨਾਂ ਦਾ ਹੱਲ ਕਰਨ ਲਈ। ਇਹੋ ਜਿਹੇ ਉਪਰਾਲੇ ਅਸੀਂ ਅੱਗੇ ਵੀ ਕਰਦੇ ਰਵਾਂਗੇ, ਜਿਵੇਂ ਕਿ ਕੱਲ ਅਸੀਂ ਆਪਣਾ ਥਾਣੇ ਲੈਵਲ ਤੇ ਕੀਤਾ ਤੇ ਅੱਜ ਅਸੀਂ ਜ਼ਿਲ੍ਹਾ ਪੱਧਰ ਤੇ ਕੀਤਾ। ਇਹੋ ਜਿਹੇ ਕੈਂਪੇਨਸ ਦਾ ਇਹੀ ਟੀਚਾ ਹੁੰਦਾ ਹੈ ਕਿ ਜਿਹੜਾ ਪਬਲਿਕ ਤੇ ਪੁਲਿਸ ਦੇ ਵਿਚਕਾਰ ਜਿਹੜਾ ਗੈਪ ਹੁੰਦਾ ਹੈ, ਉਹਨੂੰ ਫਿਲ ਕਰਨਾ, ਉਹਨਾਂ ਦਾ ਭਰੋਸਾ ਵਧਾਉਣਾ। ਅ, ਮੈਨੂੰ ਲੱਗਦਾ ਹੈ ਕਿ ਜੇਕਰ ਕਿਸੇ ਦਰਖਾਸਤਕਾਰ ਦੀ ਗੱਲ ਚੰਗੀ ਤਰ੍ਹਾਂ ਇੱਕ ਵਾਰ ਸੁਣ ਲਿੱਤੀ ਜਾਵੇ ਤਾਂ ਉਹਦੀ ਅੱਧੀ ਜਿਹੜੀ ਕੰਪਲੇਂਟ ਹੁੰਦੀ ਹੈ, ਉਹ ਪਹਿਲਾਂ ਹੀ ਹੱਲ ਹੋ ਜਾਂਦੀ ਹੈ।
ਖੰਨਾ ਪੁਲਿਸ ਦਾ ਇਹੀ ਆਬਜੈਕਟਿਵ ਹੈ ਕਿ ਆਪਾਂ ਤਿੰਨੋਂ ਪੀਜ਼ ਜਿਹੜੇ ਇੰਪੋਰਟੈਂਟ ਨੇ, ਯਾਨੀ ਕਿ ਪੁਲਿਸ, ਪਬਲਿਕ ਅਤੇ ਪ੍ਰੈਸ, ਤਿੰਨਾਂ ਨੂੰ ਅਸੀਂ ਨਾਲ ਲੈ ਕੇ ਚੱਲੀਏ ਅਤੇ ਪਬਲਿਕ ਓਰੀਐਂਟਡ ਅਤੇ ਰਿਜ਼ਲਟ ਓਰੀਐਂਟਡ ਪੁਲਿਸਿੰਗ ਕਰੀਏ। ਟਰਾਂਸਪੇਰੈਂਟ ਤੇ ਟਾਈਮ ਬਾਉਂਡ ਮੋਨੀਟਰਿੰਗ ਦੇ ਕੰਪਲਾਈਂਸ ਵਾਸਤੇ ਅਸੀਂ ਜਿਹੜੀ ਵੀ ਦਰਖਾਸਤਾਂ ਨੋਡਲ ਅਫਸਰਾਂ ਨੂੰ ਮਾਰਕ ਕੀਤੀਆਂ ਨੇ, ਜਿਹੜੀ ਥਾਣਾ ਲੈਵਲ ਤੇ ਵੀ ਚੱਲ ਰਹੀਆਂ ਨੇ, ਉਹ ਵੀ under supervision of gazetted officers ਨੇ। ਇਹਨਾਂ ਦੀ ਟਾਈਮ ਬਾਉਂਡ ਡਿਸਪੋਜ਼ਲ ਹੋਏਗੀ ਅਤੇ ਜਿਹੜੇ ਸਾਡੇ ਮਾਣਯੋਗ ਹਾਈ ਕੋਰਟ ਦੀ ਗਾਈਡਲਾਈਨਸ ਹੈਗੀਆਂ ਨੇ ਅਤੇ ਵੱਖ-ਵੱਖ ਜਿਹੜੀ ਜੱਜਮੈਂਟਸ ਨੇ, ਉਹਨਾਂ ਦੇ ਅਕੋਰਡਿੰਗ ਸਪੀਡੀ ਡਿਸਪੋਜ਼ਲ ਹੋਏਗੀ। ਪੰਜਾਬ ਪੁਲਿਸ ਦਾ ਇੱਕ ਪਬਲਿਕ ਗ੍ਰੀਵੇਂਸਸ ਡਿਵੀਜ਼ਨ ਪੋਰਟਲ ਵੀ ਹੈ, ਯਾਨੀ ਕਿ ਪੀਜੀਡੀ ਪੋਰਟਲ ਉਹਨੂੰ ਕਹਿੰਦੇ ਨੇ। ਉਹਦੇ ਵਿੱਚ ਵੀ ਜਿਹੜੀ ਪੁਰਾਣੀ ਸਾਰੀ ਪੈਂਡੈਂਸੀ ਹੈ, ਸਾਡਾ ਇਹੀ ਟਾਰਗੇਟ ਹੈ ਕਿ ਇਹੋ ਜਿਹੇ ਉਪਰਾਲੇ ਕਰਕੇ ਅਸੀਂ ਨਿਲ ਪੈਂਡੈਂਸੀ ਨੂੰ ਅਚੀਵ ਕਰੀਏ।
ਮੈਡਮ, ਅੱਗੇ ਵੀ ਕੈਂਪ ਲੱਗਦੇ ਰਹਿਣਗੇ?
ਜੀ ਬਿਲਕੁਲ, ਇਹ ਉਪਰਾਲੇ ਚੱਲਦੇ ਰਹਿਣਗੇ। ਧੰਨਵਾਦ।